ਸੋਰਠੋ ਮਹੱਲਾ ਪੰਜਵਾ ਅਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ ਦਾਸ ਆਪਣੇ ਆਪ ਰੱਖੇ ਕਟ ਕਟ ਸ਼ਬਦ ਸੁਭਾਖੇ ਥੈ ਉਥੈ ਰਖਵਾਲਾ ਪ੍ਰਭ ਸਤਗੁਰ ਦੀਨ ਦਿਆਲਾ ਦਾਸ ਆਪਣੇ ਆਪ ਰਾਖੇ ਕਟ ਕਟ ਸ਼ਬਦ ਸੁਭਾਖੇ ਗੁਰ ਕੇ ਚਰਨ ਉਪਰ ਜਿਨ ਸੋਰਨੋ ਸਾਸ ਸਾਸ ਸਮਾਲੀ ਪੂਰਨ ਸਬਰੀ ਥਾਈ ਰਹਾ ਆਬ ਸਹਾਈ ਹੋਾ ਸਚੇ ਦਾ ਸੱਚਾ ਢੋਆ ਤੇਰੀ ਭਗਤ ਵਡਿਆਈ ਸਹਾਈ ਹੋਆ ਸਚੇ ਦਾ ਸੱਚਾ ਢੋਆ ਤੇਰੀ ਭਗਤ ਵਢਾਈ ਪਾਈ ਨਾਨਕ ਪ੍ਰਭ ਸਰਣਾਈ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀ